AARVEE TV ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੈਂ ਤੁਹਾਡਾ ਆਪਣਾ ਬਲਵਿੰਦਰ ਹੁਸ਼ਿਆਰਪੁਰੀ। ਸੋ ਜਿਸ ਤਰ੍ਹਾਂ AARVEE TV ਦੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਮਿਲਾਉਂਦੇ ਹਾਂ, ਵੱਖ-ਵੱਖ ਨਿਊਜ਼ਾਂ ਤੁਹਾਨੂੰ ਵਿਖਾਉਂਦੇ ਹਾਂ, ਇਸੇ ਤਰ੍ਹਾਂ ਅੱਜ ਆਪਾਂ ਇੱਕ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹਾਂ ਜੋ ਕਿ ਬਹੁਤ ਹੀ ਖੂਬਸੂਰਤ ਆਵਾਜ਼ ਦੇ ਮਾਲਕ ਨੇ ਔਰ ਜਿਨ੍ਹਾਂ ਦੇ ਬਹੁਤ ਸਾਰੇ ਟਰੈਕ ਪਹਿਲਾਂ ਮਾਰਕੀਟ ਦੇ ਵਿੱਚ ਆ ਚੁੱਕੇ ਨੇ ਔਰ ਇੱਕ ਬਹੁਤ ਹੀ ਪਿਆਰਾ ਭਜਨ, ਇੱਕ ਨਵਾਂ ਟਰੈਕ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਏ ਆ। ਸੋ ਉਸ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ। ਕਹਿੰਦੇ ਨੇ ਕਿ ਜਿਸ ਤਰ੍ਹਾਂ ਜਿੱਥੇ ਮਾਂ ਸਰਸਵਤੀ ਦੀ ਅਪਾਰ ਬਖਸ਼ਿਸ਼ ਹੁੰਦੀ ਹੈ, किसी को सुर देती है, किसी को ताल देती है, जिसके ऊपर माँ सरस्वती की हो कृपा, उसे खूबसूरत आवाज़ देती है। ਸੋ ਮਿਲਵਾਉਣ ਜਾ ਰਿਹਾ ਉਸ ਖੂਬਸੂਰਤ ਸ਼ਖਸੀਅਤ ਨੂੰ, ਖੂਬਸੂਰਤ ਆਵਾਜ਼ ਨੂੰ ਤੁਹਾਡੇ ਰੂਬਰੂ, ਜਨਾਬ ਮਨਜਿੰਦਰ ਬਸਰਾ ਜੀ। ਸੋ ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਕਿ ਬਹੁਤ ਖੂਬਸੂਰਤ ਆਵਾਜ਼ ਜਨਾਬ ਮਨਜਿੰਦਰ ਬਸਰਾ ਜੀ, ਸੋ ਉਹਨਾਂ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਿਹਾ। ਸੋ welcome ਹੈ ਜੀ ਮਨਜਿੰਦਰ ਬਸਰਾ ਜੀ ਸਾਡੇ ਸਟੂਡੀਓ AARVEE TV ਵਿੱਚ ਪਹੁੰਚਣ ਤੇ।
ਸੋ ਮੈਂ ਸਾਰਿਆਂ ਤੋਂ ਪਹਿਲਾਂ ਤਾਂ AARVEE TV Punjabi ਦਾ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਕਰਦਾ, ਕਿਉਂਕਿ ਜਿਨ੍ਹਾਂ ਨੇ ਮੈਨੂੰ ਇੱਥੇ ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਬਖਸ਼ਿਆ ਜੀ। ਸੋ ਬਹੁਤ-ਬਹੁਤ ਧੰਨਵਾਦ।
Welcome ਹੈ ਜੀ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ। ਔਰ ਮਨਜਿੰਦਰ ਬਸਰਾ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਹਾਡਾ ਨਵਾਂ ਟਰੈਕ ਆਇਆ, ਮਹਾਮਾਈ ਤੁਹਾਡੇ ਤੇ ਅਪਾਰ ਬਖਸ਼ਿਸ਼ ਕਰੇ, ਤੁਹਾਡੀ ਬੁਲੰਦੀਆਂ ਨੂੰ ਛੂਹੋ। ਪਰ ਮੈਂ ਤੁਹਾਡੇ ਤੋਂ ਕੁਝ ਜਾਣਕਾਰੀ ਲੈਣੀ ਚਾਹੁੰਦਾ ਕਿ ਜੋ ਸਰੋਤਿਆਂ ਦੇ ਨਾਲ ਸਾਂਝੀ ਕੀਤੀ ਜਾ ਸਕੇ, ਸਰੋਤਿਆਂ ਨੂੰ ਪਤਾ ਲੱਗ ਸਕੇ ਤੁਹਾਡੇ ਬਾਰੇ ਕਿ ਤੁਸੀਂ ਸ਼ੁਰੂ ਤੋਂ ਹੀ ਸਿੰਗਿੰਗ ਕਰਦੇ ਸੀ ਜਾਂ ਕਿਸ ਤਰ੍ਹਾਂ, ਮਤਲਬ ਕਿ ਪਿਛੋਕੜ ਕੀ ਆਪਣਾ?
ਨਹੀਂ ਸਰ, ਮੈਂ ਦੇਖੋ, ਮੇਰਾ ਵੈਸੇ ਤਾਂ ਆਪਣਾ ਵੈਲਡਿੰਗ ਦਾ ਕੰਮ ਕਰਦਾ ਮੈਂ, ਪਰ ਇਸ ਲਾਈਨ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਤੋਂ ਛੋਟੇ ਹੁੰਦੇ ਗਾਉਂਦੇ ਸੀਗੇ ਔਰ ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਥੋੜ੍ਹਾ ਵਧਦੇ ਵਧਦੇ ਅਸੀਂ ਜਿਵੇਂ ਜਿਵੇਂ ਰਿਆਜ਼ ਕਰਦੇ ਹੁੰਦੇ ਸੀ, ਸਾਡੇ ਵਿੱਚ ਸਾਡੇ ਸ਼ਮਸ਼ੇਰ ਸ਼ੇਰਾ ਭਾਜੀ ਹੈਗੇ ਆ, ਉਹਨਾਂ ਨੇ ਸਾਨੂੰ ਬੜਾ ਹੀ ਸਹਿਯੋਗ ਬਖਸ਼ਿਆ ਕਿ ਨਹੀਂ ਯਾਰ, ਅਸੀਂ ਤੁਹਾਨੂੰ ਕੁਝ ਗਾਉਣ ਵਾਸਤੇ ਦਿੰਦੇ ਆ ਔਰ ਤੁਹਾਡੀ ਆਵਾਜ਼ ਠੀਕ ਹੈ, ਵਧੀਆ ਆਵਾਜ਼ ਹੈ, ਤੁਸੀਂ ਸਰੋਤਿਆਂ ਦੇ ਮੂਹਰੇ ਆਓ, ਤੁਸੀਂ ਚੈਨਲ ਤੇ ਆਓ। ਤਾਂ ਅਸੀਂ ਉਹਨਾਂ ਦੇ ਇਸ ਕਰਕੇ ਫਿਰ ਸਾਡਾ ਸਾਰਿਆਂ ਤੋਂ ਪਹਿਲਾਂ ਬਾਬਾ ਜੀ ਦਾ ਭਜਨ ਆਇਆ।
ਮਨਜਿੰਦਰ ਜੀ, ਜਿਸ ਤਰ੍ਹਾਂ ਤੁਸੀਂ ਗਾਉਂਦੇ ਆ, ਤੁਹਾਡੀ ਆਵਾਜ਼ ਬਹੁਤ ਪਿਆਰੀ ਆ। ਔਰ ਕੀ ਤੁਸੀਂ ਸੰਗੀਤ ਕਿੱਥੋਂ ਸਿੱਖਿਆ? ਕਿਉਂਕਿ ਤੁਸੀਂ ਕਲਾਸੀਕਲ ਟੱਚ ਦੇ ਵਿੱਚ ਗਾਉਂਦੇ ਆ, ਕਲਾਸੀਕਲ ਗਾਉਂਦੇ ਆ। ਮੈਂ ਤੁਹਾਡਾ ਟਰੈਕ ਸੁਣਿਆ ਜੋ ਬਹੁਤ ਪਿਆਰਾ ਆ, ਬਾਬਾ ਜੀ ਦਾ ਭਜਨ ਜਿਹੜਾ ਆ, ਤੇਰੇ ਤੋਂ ਬਗੈਰ ਜੋਗੀਆ, ਬਹੁਤ ਪਿਆਰਾ ਭਜਨ ਆ, ਜਿਹਨੂੰ ਸੰਗਤ ਨੇ ਵੀ ਬਹੁਤ ਪ੍ਰਵਾਨ ਕੀਤਾ ਔਰ ਸੰਗਤਾਂ ਨੇ ਬਹੁਤ ਸਾਰਾ ਆਸ਼ੀਰਵਾਦ ਵੀ ਦਿੱਤਾ ਤੁਹਾਨੂੰ। ਪਰ ਇਹ ਸੰਗੀਤ ਤੁਸੀਂ ਸਿੱਖਿਆ, ਤੁਹਾਡੇ ਗੁਰੂ ਜੀ ਕੌਣ ਨੇ, ਕਿੱਦਾਂ ਤੁਸੀਂ ਮਤਲਬ ਕਿ ਕਲਾਸੀਕਲ ਵਾਲੇ ਪਾਸੇ ਨੂੰ ਕਿੱਦਾਂ ਆਏ?
ਅਸੀਂ ਜੀ ਦੇਖੋ, ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਬੈਠੇ ਹੁੰਦੇ ਸੀ, ਉੱਥੇ ਸਾਡੇ ਇੱਕ ਅੰਕਲ ਜੀ ਹੁੰਦੇ ਸੀਗੇ, ਪਾਠੀ ਜੀ।
ਅਸੀਂ ਉਹਨਾਂ ਦੇ ਕੋਲ ਬੈਠੇ ਤਾਂ ਉਹਨਾਂ ਦੇ ਕੋਲ ਹਾਰਮੋਨੀਅਮ ਦੇ ਉੱਤੇ ਸਿੱਖਦੇ ਰਹਿੰਦੇ ਸੀ ਕੁਛ ਨਾ ਕੁਛ। ਜਿਵੇਂ ਜਿਵੇਂ ਗਾਉਣ ਦਾ, ਸੁਰਾਂ ਦੇ ਨਾਲ ਆਵਾਜ਼ ਮਿਲਾਉਣ ਦਾ ਕੋਸ਼ਿਸ਼ ਕਰਦੇ ਰਹੇ, ਬਸ ਇਸੇ ਤਰੀਕੇ ਦੇ ਨਾਲ ਸਾਨੂੰ ਥੋੜਾ ਬਹੁਤਾ ਅੱਗੇ ਵਧਣ ਦਾ ਮੌਕਾ ਮਿਲ ਗਿਆ। ਅੱਜ ਤੁਹਾਡੇ ਸਾਹਮਣੇ ਹੀ ਹੈ ਜੀ।
ਮਨਜਿੰਦਰ ਜੀ, ਜਿੱਦਾਂ ਤੁਸੀਂ ਬਤੌਰ ਸਿੰਗਰ ਮਾਰਕੀਟ ਦੇ ਵਿੱਚ ਆਏ ਆ ਤੇ ਆਪਣੀ ਫੈਮਿਲੀ ਦੇ ਵਿੱਚ ਕੌਣ-ਕੌਣ ਨੇ?
ਦੇਖੋ ਜੀ, ਮੇਰੇ ਫੈਮਿਲੀ ਦੇ ਵਿੱਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਜੀ। ਮੇਰੇ ਮਦਰ ਹੈ, ਮੇਰੇ ਬ੍ਰਦਰ ਹੈ, ਮੇਰੀ ਸਿਸਟਰ ਹੈ। ਬ੍ਰਦਰ ਮੇਰੇ ਤੋਂ ਛੋਟਾ ਹੈ। ਹਾਂਜੀ, ਸਿਸਟਰ ਮੇਰੇ ਤੋਂ ਵੱਡੀ ਹੈ, ਮੈਰਿਜ ਹੋ ਚੁੱਕੀ ਹੈ ਜੀ।
ਤੁਹਾਡੀ ਮੈਰਿਜ ਹੋ ਗਈ ਜਾਂ ਨਹੀਂ?
ਨਹੀਂ, ਹਾਲੇ ਨਹੀਂ।
ਅੱਛਾ, ਅੱਛਾ, ਚਲੋ ਬਾਬਾ ਜੀ ਕਿਰਪਾ ਕਰਨ, ਜਲਦੀ ਹੋ ਜਾਏ।
<laughs> ਜ਼ਰੂਰ ਜੀ, ਜ਼ਰੂਰ।
ਤੇ ਮਨਜਿੰਦਰ ਜੀ, ਜਿਹੜਾ ਆਪਣਾ ਟਰੈਕ ਆਇਆ, ਹਾਂਜੀ, ਇਹਨੂੰ ਜਿਹੜੇ ਉਹਦੇ ਬੋਲ ਨੇ, ਬੜੇ ਪਿਆਰੇ ਬੋਲ ਨੇ, ਤੇਰੇ ਤੋਂ ਬਗੈਰ ਜੋਗੀਆ, ਬੜੇ ਲਫ਼ਜ਼ ਪਿਆਰੇ ਨੇ, ਇੱਕ ਇੱਕ ਬੋਲ ਉਹਦਾ ਸੁਣਨ ਵਾਲਾ ਆ। ਉਹਨੂੰ ਕਲਮਬੰਦ ਕਿਹਨੇ ਕੀਤਾ, ਉਹਦੇ ਰਾਈਟਰ ਕੌਣ ਨੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਵੇਂ ਗਾਉਣ ਦੇ ਵਿੱਚ ਮੈਨੂੰ ਲੈ ਕੇ ਆਏ ਸਾਡੇ ਸ਼ਮਸ਼ੇਰ ਸ਼ੇਰਾ ਭਾਜੀ, ਔਰ ਅੱਜ ਮਾਰਕੀਟ ਦੇ ਵਿੱਚ ਦੁਨੀਆ ਦੇ ਮੋਹਰੇ ਮੈਨੂੰ ਲੈ ਕੇ ਆਏ ਜਨਾਬ ਜੋਰਾ ਟਕਵਾਲੀਆ ਸਾਹਿਬ, ਜਿਨ੍ਹਾਂ ਦੀ ਬਾ ਕਮਾਲ, ਜਿਹੜੇ ਮੋਤੀ ਦੇ ਵਾਂਗੂ ਮਾਲਾ ਪਰੋ ਦਿੰਦੇ ਨੇ।
ਕਿਆ ਬਾਤ। ਬਹੁਤ ਅੱਛਾ
ਔਰ ਇਹੋ ਜਿਹੇ ਬੋਲ ਲਿਖਦੇ ਨੇ, ਉਹਨਾਂ ਦੇ ਇਹ ਸਾਰੇ ਬੋਲ ਨੇ। ਔਰ ਉਹਨਾਂ ਦਾ ਇੱਕ ਮੇਰਾ ਨਵਾਂ ਹੋਰ ਵੀ ਭਜਨ ਆ ਰਿਹਾ ਵਾ।
ਅੱਛਾ ਜੀ।
ਔਰ ਉਹਨਾਂ ਦੀ ਕਲਮ ਦਾ ਲਿਖਿਆ ਹੋਇਆ ਮਹਾਮਾਈ ਦੇ ਦੋ ਮੇਰੇ ਭਜਨ ਆਏ, ਉਹ ਵੀ ਉਹਨਾਂ ਦੀ ਕਲਮ ਤੋਂ ਲਿਖੇ ਹੋਏ ਨੇ। ਹਾਂਜੀ, ਇਹ ਜਿਹੜੇ ਦੋ ਭਜਨ ਮੇਰੇ ਪਹਿਲਾਂ ਆਏ ਸੀ ਅਮਰੀਕ ਸੋਨੂ ਜੀ ਭਾਜੀ ਹੋਣਾਂ ਦੇ ਨਾਲ, ਉਹਨਾਂ ਦੇ ਨਾਲ ਮੇਰੇ ਦੋਨੇ ਡਿਊਟ ਸੀਗੇ। ਹੁਣ ਇਹ ਮੇਰੇ ਕੱਲਿਆਂ ਦਾ ਆਇਆ ਜੀ।
ਠੀਕ ਹੈ ਜੀ।
ਹਾਂਜੀ।
ਔਰ ਮਨਜਿੰਦਰ ਜੀ, ਜਿਸ ਤਰ੍ਹਾਂ ਤੁਸੀਂ ਸਿੰਗਿੰਗ ਕਰਦੇ ਹੋ, ਜਾਗਰਣ ਕਰਦੇ ਹੋ, ਬਾਬਾ ਜੀ ਦੇ ਪ੍ਰੋਗਰਾਮ ਕਰਦੇ ਹੋ, ਇਸ ਤੋਂ ਇਲਾਵਾ ਤੁਸੀਂ ਕੋਈ ਪੰਜਾਬੀ ਟਰੈਕ ਵੀ ਕਰ ਰਹੇ ਆ?
ਨਹੀਂ ਭਾਜੀ, ਹਾਲੇ ਤੱਕ ਤਾਂ ਉਸ ਚੀਜ਼ ਬਾਰੇ ਨਹੀਂ ਸੋਚਿਆ।
ਅੱਛਾ, ਅੱਛਾ।
ਬਾਕੀ ਜੋ ਬਾਬਾ ਜੀ ਗਾਹਾਂ ਕਰਾ ਦੇਣ।
ਤੇ ਮਨਜਿੰਦਰ ਜੀ, ਇਹ ਜਿਹੜਾ ਟਰੈਕ ਆਇਆ ਤੇਰੇ ਤੋਂ ਬਗੈਰ ਜੋਗੀਆ, ਹਾਂਜੀ, ਇਹ ਕਿਹੜੀ ਕੰਪਨੀ ਦੇ ਵਿੱਚ ਆਇਆ ਤੇ ਕਿਹਨਾਂ ਨੇ ਇਹਨੂੰ ਰਿਲੀਜ਼ ਕੀਤਾ, ਪ੍ਰੈਜ਼ੈਂਟ ਕੌਣ ਨੇ ਇਹਦੇ, ਕਿੱਦਾਂ ਮਤਲਬ ਕਿ ਸਬੱਬ ਬਣਿਆ, ਕਿਹਨੇ ਵੀਡੀਓ ਕੀਤੀ ਆ, ਉਹਦੇ ਬਾਰੇ ਵੀ ਥੋੜੀ ਜਿਹੀ ਜਾਣਕਾਰੀ ਦਿਓ।
ਹਾਂਜੀ। ਇਹ ਜੀ JVD live ਤੋਂ ਮੇਰਾ ਭਜਨ ਆਇਆ ਹੈਗਾ ਜੀ, ਅਰੁਣ ਰਾਏ ਭਗਤ ਜੀ ਹੋਣਾਂ ਵੱਲੋਂ।
ਅੱਛਾ ਜੀ।
ਉਹਨਾਂ ਨੇ ਇਸ ਵੀਡੀਓ ਦਾ ਸਾਰਾ ਹੀ ਕੰਮ ਕੀਤਾ ਹੈਗਾ ਜੀ। ਨਰੇਸ਼ ਗਰਗ ਜੀ ਭਾਜੀ ਹੋਣਾਂ ਨੇ ਇਹਨਾਂ ਦੀ ਵੀਡੀਓ ਕੀਤੀ, ਦੀਪ ਗੋਬਿੰਦਪੁਰੀਆ ਜੀ ਨੇ ਇਹਨਾਂ ਦਾ ਮਿਊਜ਼ਿਕ ਕੀਤਾ ਔਰ ਜੋਰਾ ਟਕਵਾਲੀਆ ਜੀ ਦੀ ਕਲਮ ਹੈ।
ਠੀਕ ਹੈ ਜੀ।
ਬਸ ਉਹ ਤੁਹਾਡੇ ਸਾਰਿਆਂ ਸਰੋਤਿਆਂ ਦੇ ਰੂਬਰੂ ਹੋਇਆ ਜੀ।
ਔਰ ਮਨਜਿੰਦਰ ਜੀ, ਤੁਸੀਂ ਪੜ੍ਹਾਈ ਕਿੱਥੋਂ ਕੁ ਤੱਕ ਕੀਤੀ ਹੋਈ ਆ?
ਮੈਂ ਤਾਂ ਦੇਖੋ ਜੀ, ਐਵੇਂ ਕਹੀਏ, ਅਸੀਂ ਬਹੁਤ ਜ਼ਿਆਦਾ ਤਾਂ ਨਹੀਂ ਪੜ੍ਹੇ, ਬਸ 8-10 ਕੁ ਹੀ ਕੀਤੀਆਂ ਜੀ।
ਕਿਆ ਬਾਤ ਆ, ਬਹੁਤ ਆ। ਮੈਂ ਵੀ ਇੰਨਾ ਕੁ ਪੜ੍ਹਿਆ, ਜ਼ਿਆਦਾ ਮੈਂ ਵੀ ਨਹੀਂ ਪੜ੍ਹਿਆ ਹੈਗਾ।
ਠੀਕ ਹੈ ਜੀ।
ਤੇ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ਿਸ਼ ਕਰੇ ਔਰ ਅੱਗੇ ਤੋਂ ਅੱਗੇ ਹੋਰ ਵੀ ਟਰੈਕ ਤੁਹਾਡੇ ਮਾਰਕੀਟ ਦੇ ਵਿੱਚ ਆਉਣ।
ਬਿਲਕੁਲ ਜੀ, ਬਿਲਕੁਲ।
ਬਾਕੀ ਮੈਂ ਕੁਝ ਤੁਹਾਡੇ ਕੋਲ, ਕਿਉਂਕਿ ਤੁਸੀਂ ਬਹੁਤ ਵਧੀਆ ਗਾਉਂਦੇ ਹੋ ਔਰ ਕਲਾਸੀਕਲ ਗਾਉਂਦੇ, ਮੈਂ ਕੁਝ ਗੱਲਾਂ ਏਦਾਂ ਦੀਆਂ ਹੀ ਪੁੱਛਣੀਆਂ ਚਾਹੁੰਦਾ ਕਿ ਤੁਸੀਂ ਰਿਆਜ਼ ਕਿਹੜੇ ਟਾਈਮ ਕਰਦੇ ਹੋ?
ਦੇਖੋ, ਸ਼ਾਮ ਦੇ ਟਾਈਮ ਅਸੀਂ ਘਰ ਦੇ ਵਿੱਚ ਸਾਰੇ ਜਣੇ ਜਦੋਂ ਬਹਿ ਜਾਂਦੇ ਆਂ, ਸਾਡੀ ਸਾਰੀ ਟੀਮ ਬਹਿ ਜਾਂਦੀ ਹੈ। ਸੱਤਾ ਹੁਸ਼ਿਆਰਪੁਰੀਆ ਜੀ, ਉਹ ਵੀ ਸਾਡੇ ਨਾਲ ਹੁੰਦੇ ਨੇ। ਅਸੀਂ ਸਾਰਾ
ਸੱਤਾ ਹੁਸ਼ਿਆਰਪੁਰੀਆ ਜੀ ਦਾ ਮੈਂ ਸਪੈਸ਼ਲ thanks ਕਰੂੰਗਾ, ਕਿਉਂਕਿ ਤੁਹਾਡੇ ਨਾਲ ਮੇਰੇ ਨਾਲ ਮਿਲਾਉਣ ਵਾਲੇ ਸੱਤਾ ਹੁਸ਼ਿਆਰਪੁਰ ਵਾਲੇ ਨੇ। ਸੋ ਉਹਨਾਂ ਦਾ ਸਪੈਸ਼ਲ thanks ਆ ਜੀ।
ਉਹ ਭਾਜੀ ਹੋਣਾਂ ਦਾ ਜੀ ਬਹੁਤ ਬਹੁਤ ਸ਼ੁਕਰਗੁਜ਼ਾਰ ਆਂ ਉਹਨਾਂ ਦਾ ਵੀ, ਕਿਉਂਕਿ ਉਹ ਜਿੰਨਾ ਵੀ ਮੈਂ ਅੱਜ ਤੱਕ ਜੇ ਮੀਡੀਆ ਦੇ ਮੂਹਰੇ ਆਇਆ ਜਾਂ ਲਾਈਵ ਦੇ ਵਿੱਚ ਆਇਆ, ਜਿੰਨੀ ਵਾਰੀ ਵੀ ਆਇਆ, ਸੱਤਾ ਹੁਸ਼ਿਆਰਪੁਰ ਵਾਲੇ ਚੈਨਲ ਤੋਂ ਹੀ ਆਇਆ ਔਰ ਉਹਨਾਂ ਦੇ ਮਾਧਿਅਮ ਤੇ ਹੀ ਮੈਂ ਤੁਹਾਡੇ ਤੱਕ ਅੱਜ ਪਹੁੰਚ ਸਕਿਆ ਹੈਗਾ ਆਂ, ਕਿਉਂਕਿ ਉਹਨਾਂ ਦਾ ਮੈਂ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜੀ।
ਤੇ ਮਨਜਿੰਦਰ ਜੀ, ਅੱਜ ਕੱਲ੍ਹ ਆਪਣੀ ਰਿਹਾਇਸ਼ ਕਿਹੜੀ ਜਗ੍ਹਾ ਜੀ?
ਮੈਂ ਜੀ ਹੁਸ਼ਿਆਰਪੁਰ ਦੇ ਵਿੱਚ ਲੋਕਲ ਹੀ ਸੁਭਾਸ਼ ਨਗਰ ਦੇ ਵਿੱਚ ਰਹਿੰਦਾ ਵਾਂ ਜੀ।
ਅੱਛਾ। ਮਨਜਿੰਦਰ ਜੀ, ਤੁਹਾਡਾ ਬਹੁਤ ਪਿਆਰਾ ਭਜਨ ਆ ਤੇਰੇ ਤੋਂ ਬਗੈਰ ਜੋਗੀਆ।
ਹਾਂਜੀ।
ਤੇ ਮੈਂ ਚਾਹੁੰਦਾ ਕਿ ਤੁਸੀਂ ਸੰਗਤਾਂ ਦੇ ਨਾਲ ਇਹਦੇ ਦੋ ਬੋਲ ਸਾਂਝੇ ਕਰੋ, ਕਿਉਂਕਿ ਅੱਜ ਸੰਗਤਾਂ ਸਾਨੂੰ ਲਾਈਵ ਦੇਖ ਰਹੀਆਂ, ਤੁਹਾਡੀ ਇੰਟਰਵਿਊ ਸੁਣ ਰਹੀਆਂ। ਸੋ ਜਿਹੜੀਆਂ ਸੰਗਤਾਂ ਤੁਹਾਨੂੰ ਲਾਈਵ ਦੇਖ ਰਹੇ ਨੇ, ਉਹਨਾਂ ਦੇ ਨਾਲ ਲਾਈਵ ਤੁਹਾਨੂੰ ਸੁਣਨਗੇ, ਹੋਰ ਵੀ ਵਧੀਆ ਲੱਗੂਗਾ। ਸੋ ਮੇਰੀ ਦਿਲੀ ਖੁਆਇਸ਼ ਆ ਕਿ ਜਿਹੜਾ ਟਰੈਕ ਤੁਸੀਂ ਨਵਾਂ ਤੇਰੇ ਤੋਂ ਬਗੈਰ ਜੋਗੀਆ ਰਿਲੀਜ਼ ਕੀਤਾ, ਉਹਦੇ ਚੰਦ ਬੋਲ ਸਾਂਝੇ ਕਰੋ ਜੀ।
ਜ਼ਰੂਰ ਜੀ, ਜ਼ਰੂਰ। ਰੱਖੀਂ ਚਰਨਾਂ ਨਾਲ ਲਾ ਕੇ ਸਾਨੂੰ ਆਪਣਾ ਬਣਾ ਕੇ, ਰੱਖੀਂ ਚਰਨਾਂ ਨਾਲ ਲਾ ਕੇ ਸਾਨੂੰ ਆਪਣਾ ਬਣਾ ਕੇ, ਰੱਖੀਂ ਚਰਨਾਂ ਨਾਲ ਲਾ ਕੇ ਸਾਨੂੰ ਆਪਣਾ ਬਣਾ ਕੇ। ਸਾਡੀ ਝੋਲੀ ਵਿੱਚ ਪਾਉਂਦਾ ਰਹੀਂ ਖੈਰ ਜੋਗੀਆ, ਸਾਡਾ ਹੋਰ ਨੀ ਕੋਈ, ਸਾਡਾ ਹੋਰ ਨੀ ਕੋਈ, ਸਾਡਾ ਹੋਰ ਨੀ ਕੋਈ ਤੇਰੇ ਤੋਂ ਬਗੈਰ ਜੋਗੀਆ, ਸਾਡਾ ਹੋਰ ਨੀ ਕੋਈ ਤੇਰੇ ਤੋਂ ਬਗੈਰ ਜੋਗੀਆ। ਔਰ ਭਾਜੀ, ਇਹਦੇ ਵਿੱਚ ਇੱਕ ਲਾਸਟ ਤੇ ਜੋਰੇ ਭਾਜੀ ਹੋਣਾਂ ਦਾ ਜਿਹੜਾ ਟੱਪਾ ਆ, ਹੋ ਸਾਡੇ ਨਾਲ ਪਰਛਾਵੇਂ ਵਾਂਗੂੰ ਰਹੀਂ ਜੋਗੀਆ, ਗੁੱਸਾ ਕਰਦੇ ਨੀ ਜੋ ਤੂੰ ਕਹਿਣਾ ਕਹੀਂ ਜੋਗੀਆ, ਰੱਖੀਂ ਵਸਦਾ ਜੋਰੇ ਦਾ ਪਿੰਡ ਸ਼ਹਿਰ ਜੋਗੀਆ, ਵਸਦਾ ਜੋਰੇ ਦਾ ਪਿੰਡ ਸ਼ਹਿਰ ਜੋਗੀਆ, ਸਾਡਾ ਹੋਰ ਨੀ ਕੋਈ ਤੇਰੇ ਤੋਂ ਬਗੈਰ ਜੋਗੀਆ, ਸਾਡਾ ਹੋਰ ਨੀ ਕੋਈ ਤੇਰੇ ਤੋਂ ਬਗੈਰ ਜੋਗੀਆ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਮਨਜਿੰਦਰ ਜੀ, ਸਾਡੇ ਸਟੂਡੀਓ ਆਰਬੀ ਟੀਵੀ ਦੇ ਵਿੱਚ ਪਹੁੰਚਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਸਾਡੀਆਂ ਢੇਰ ਸਾਰੀਆਂ ਦੁਆਵਾਂ ਨੇ ਕਿ ਬਾਬਾ ਜੀ ਤੁਹਾਡੇ ਤੇ ਅਪਾਰ ਬਖਸ਼ਿਸ਼ ਕਰਨ, ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸੋ ਇੱਕ ਵਾਰੀ ਆਰਬੀ ਟੀਵੀ ਤੇ ਪਹੁੰਚਣ ਦਾ ਤੁਹਾਡਾ ਨਿੱਘਾ ਸਵਾਗਤ।
ਸੋ ਮੇਰੇ ਵੱਲੋਂ ਵੀ ਆਰਬੀ ਟੀਵੀ ਵਾਲਿਆਂ ਨੂੰ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ, ਕਿਉਂਕਿ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਮਿਲਾਉਣ ਵਾਸਤੇ ਤੁਸੀਂ ਇਹ ਸਹਿਯੋਗ ਕੀਤਾ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।